ਵਾਈਕ ਰੂਜੀ ਕਾ ਖਾਲਸਾ ਵਾਇਗਰੂਜੀ ਕੀ ਫਤਿਹ ਪਾਲੀ ਸਿੱਧੂ ਦਾ ਯੂਥ ਦੀ ਜਿਹੜਾ ਜੁਆਇਨਿੰਗ ਦਾ ਪ੍ਰੋਗਰਾਮ ਰੱਖਿਆ ਗਿਆ ਪਿੰਡ ਲੁਗੜ ਦੇ ਵਿੱਚ ਇੱਥੇ ਮੈਡਮ ਨਿਹਾਲ ਪ੍ਰਧਾਨ ਸਾਰੇ ਉਹ ਸਾਂਝੇ ਕਰਨ ਸਭ ਤੋਂ ਪਹਿਲਾਂ ਤਾਂ ਮੈਂ ਯੂਥ ਕੋਆਰਡੀਨੇਟਰ ਜਿਹਨੇ ਮੀਟਿੰਗ ਰੱਖੀ ਹੈ ਤੁਹਾਡਾ ਆਪਣਾ ਵੱਡਾ ਵੀਰ ਪਾਲੀ ਸਿੱਧੂ ਨੂੰ ਕਹੂੰਗਾ ਕਿ 2 ਮਿੰਟ ਆਣ ਤੇ ਇੱਕ ਵਾਰੀ ਆਪਣੇ ਵਿੱਚ ਇਸ ਟੀਮ ਕੀ ਚੱਲ ਰਹੀ ਹੈ ਮੈਨੂੰ ਦੱਸਿਆ ਵੀ ਸੀਗਾ ਕਿ ਜਿਹੜੀ ਦੂਜੇ ਕੈਂਡੀਡੇਟ ਦੀ ਮੈਕਸਮ ਮੀਟਿੰਗ ਆ ਉਹ 35 ਸੀਗੀਆਂ 2 ਦਿਨ ਪਹਿਲਾਂ ਹੁਣ 50 ਹੋ ਗਏ ਹੋਣਗੀਆਂ 60 ਹੋ ਗਏ ਹੋਣਗੀਆਂ ਸੋ ਮੈਂ ਸਵੇਰ ਤੋਂ ਅੱਜ ਮੈਂ ਸਵੇਰੇ 6 ਵਜੇ ਸੈਰ ਕਰਦਾ ਕਿਤੇ ਨਾ ਕਿਤੇ ਫਿਰ ਮੇਰਾ ਮੀਟਿੰਗ ਦਾ سلسلہ ਸ਼ੁਰੂ ਹੋ ਜਾਂਦਾ ਹੈ ਉਹ ਰਾਤ ਦੇ 10 ਵਜੇ ਤੱਕ ਲਾਸਟ ਹੁੰਦਾ ਤੇ ਮੈਂ ਉਸ ਤੋਂ 10 ਮਿੰਟ ਪਹਿਲਾਂ ਹੀ ਖਤਮ ਕਰ ਦਾਂ ਜੀ ਤੇ ਰਾਤ ਨੂੰ ਮੈਂ 11:30 12 ਵਜੇ ਘਰ ਪਹੁੰਚਦਾ ਜੀ ਤੇ ਲੋਕਾਂ 'ਚ ਬਹੁਤ ਜੋਸ਼ ਹੈ ਜੀ ਪਿੰਡਾਂ ਦੇ ਲੋਕ ਬਹੁਤ ਖੁਸ਼ ਆ ਕਿ ਸਾਨੂੰ ਜਿਹੜੀ ਆ ਗਈ ਹੈ ਬਿਜਲੀ 40 ਸਾਲ ਬਾਅਦ ਅਸੀਂ ਦਿਨ ਨੂੰ ਫਸਲਾਂ ਨੂੰ ਪਾਣੀ ਲਾਇਆ ਹੁਣ ਕਿਸਾਨ ਸੱਪ ਲੜ ਕੇ ਨਹੀਂ ਮਰਦੇ ਔਰ ਬਿਜਲੀ ਵੀ ਆਈ ਔਰ ਕਸ਼ਿਆ ਚ ਪਾਣੀ ਵੀ ਆਇਆ ਔਰ ਆਮ ਲੋਕਾਂ ਦੇ ਬਿੱਲ ਨਹੀਂ ਆਉਂਦੇ ਬਿਜਲੀ ਦੇ ਟੋਲ ਪਲਾਜ਼ਾ ਚੱਕੇ ਗਏ ਆ ਮੱਲਾ ਕਲੀਨਿਕ ਬਣੇ ਆ ਹਸਪਤਾਲ ਠੀਕ ਹੋ ਰਹੇ ਆ ਸਕੂਲ ਆ ਗਏ ਸਕੂਲ ਵਧੀਆ ਔਰ ਪੰਜ ਮਿੰਟ ਲਈ ਪਲੀਜ਼ ਇੱਥੇ ਵੇਟ ਕਰਿਓ ਜਰਾ ਸਕੂਲ ਵਧੀਆ ਨੌਜਵਾਨ ਵੀਰੇ ਇੱਕ ਤੋ ਲੋਕਾਂ ਦੇ ਵਿੱਚ ਬਹੁਤ ਪੋਜ਼ਿਟਿਵਿਟੀ ਹੈ ਜਿਹੜੇ ਜੋ ਮਾਨ ਸਰਕਾਰ ਨੇ ਕੰਮ ਕੀਤੇ ਆ ਔਰ ਕਰੋਨਾ ਰੁਪਏ ਦੀ ਕਮੇਟੀ ਹੈ ਜਿਹੜੇ ਪੰਜਾਬ ਦੀ ਗੱਲ ਕਰੀ ਤਾਂ ਵੱਡੀ ਇੱਕ ਕਮੇਟੀ ਹੈ ਇਸ ਦੇ ਬਾਵਜੂਦ ਵਿੱਚ ਵਿਕਾਸ ਦੇ ਕੰਮ ਬੜੇ ਰੁਪਏ ਹੋਏ ਨੇ ਇਵਨ ਨਗਰ ਕੌਂਸਲ ਵਾਲੀ ਰੋੜੇ ਹੁਣ ਤੱਕ ਖਸਤਾ ਪਈ ਇਹਨਾਂ ਦੇ ਨਾ ਜਿਹੜਾ ਪਿਛਲਾ ਜਿਹੜਾ ਬੈਕਲੌਗ ਸੀਗਾ ਹੁਣ ਰੰਧਾਵਾ ਸਾਹਿਬ ਨੇ ਜਿਵੇਂ ਤੁਹਾਡਾ ਐਸਟੀਪੀ ਦਾ ਕੰਮ ਕਰਾ ਦਿੱਤਾ ਉਹ ਸੀਵਰੇਜ ਦਾ ਕੰਮ ਪ੍ਰਸੀਡ ਕਰਨਾ ਹੁੰਦਾ ਇਹਨਾਂ ਨੇ ਜਿਹੜੀ ਇੱਕ ਤਾਂ ਇਹਨਾਂ ਦੀ ਹਾਲਾਂਕਿ ਆਪਣਾ ਉਹਨੂੰ ਕੋਲੋਨਾਈਜ਼ਰ ਕਹਿੰਦੇ ਮਰੋਣੀ ਬਤਾ ਕਿਹੋ ਜਿਹਾ ਕੋਲੋਨਾਈਜ਼ਰ ਆ ਤੁਹਾਡੇ ਸਾਹਮਣੇ ਆ ਜਦੋਂ ਹੜ੍ਹ ਆਇਆ ਤਾਂ ਸਾਰੀਆਂ ਕਲੋਨੀਆਂ ਖੜ ਗਈਆਂ ਸੀ ਤੁਹਾਡੀਆਂ ਲੋ ਲੈਂਗਰੀਆ ਸੀਗਾ ਉਹਨਾਂ ਨੇ ਫਲੱਡ ਪ੍ਰੋਟੈਕਸ਼ਨ ਵਾਸਤੇ ਕੁਝ ਨਹੀਂ ਕੀਤਾ ਉਹਦੀ ਮੇਰੇ ਕੋਲ ਕਪਰੀਹੈਂਸਿਵ ਪਲੈਨਿੰਗ ਆ ਇਹਦੇ ਵਿੱਚ ਜਿਹੜੀ ਅਰਬਨ ਪਲੈਨਿੰਗ ਆ ਨਾ ਜੀ ਉਹ ਤਾਂ ਇਹਨਾਂ ਦੇ ਇਹਨਾਂ ਦੀ ਮਤਲਬ ਡਿਕਸ਼ਨਰੀ ਚ ਸ਼ਬਦੀ ਆ ਨਹੀਂ ਘਰ ਪਰ ਪਲਾਨੇ ਤਾਂ ਅਸੀਂ ਪਲਾਨਿੰਗ ਨੂੰ ਸਾਨੂੰ ਐਸੋਲੇ ਕਰਨੀ ਪੈਣੀ ਹੈ ਇਹਨਾਂ ਨੇ ਸਾਰੀ ਹੈਫ ਸਟ ਕੀਤੀ ਆ ਤੁਸੀਂ ਟ੍ਰੈਫਿਕ ਦੀ ਵਿਵਸਥਾ ਦੇਖ ਲਓ ਤੁਸੀਂ ਸਟਾਰਮ ਵਾਟਰ ਡਰੇਨੇਜ ਦੀ ਦੇਖ ਲਓ ਬਿਜਲੀ ਦੀ ਸਪਲਾਈ ਦੇਖ ਲਓ ਇਹਨਾਂ ਨੇ ਹੁਣ ਜੜੀਆਂ ਹੈਗੀਆਂ ਤੁਹਾਡੀਆਂ 19 20 ਕਿਲੋਮੀਟਰ ਦੀਆਂ ਜੜੀਆਂ ਹੈਗੀਆਂ ਉਹ ਜੜੀਆਂ ਤਾਰਾ ਰਿਪਲੇਸ ਕਰਾਈਆਂ ਇਸ ਕਰਕੇ ਥੋੜੀ ਜਿਹੀ ਲੋਕਾਂ ਨੂੰ ਡਿਸਰਪਸ਼ਨ ਵੀ ਹੋ ਰਹੀ ਹੈ ਅੱਜ ਕੱਲ੍ਹ ਦਿੱਕਤ ਵੀ ਆ ਰਹੀ ਹੈ ਲੇਕਿਨ ਮੇਰੀ ਜਿਹੜੇ ਚੀਫ ਹੈਗੇ ਉਹਨਾਂ ਨਾਲ ਗੱਲ ਹੋਈ ਆ ਕਹਿੰਦੇ ਜੀ ਇੱਕ ਦੋ ਦਿਨ ਸਾਰਾ ਕੁਝ ਸਟੈਬਲਾਈਜ਼ ਕਰ ਜਾਏਗਾ ਕਮੀ ਅਕਲ ਦੀ ਸੀ ਜਿਹੜਾ ਕਿ ਹੁਣ ਰੰਦਾਵਾ ਸਾਹਿਬ ਉਹ ਗੈਪ ਨੂੰ ਪੂਰਾ ਕਰ ਰਹੇ ਆ ਅਸੀਂ ਬਹੁਤ ਵਧੀਆ ਜਿਹੜਾ ਸਿਵਿਕ ਇਨਫਰਾਸਟ੍ਰਕਚਰ ਹੈ ਉਹ ਵੀ ਦੇਵਾਂਗੇ ਔਰ ਹੈਲਥ ਐਂਡ ਐਜੂਕੇਸ਼ਨਲ ਇੰਸਟੀਟਿਊਸ਼ਨ ਵੀ ਇੱਥੇ ਕਾਲਜ ਦੀ ਵੀ ਲੋੜ ਹੈ ਜੋ ਵੀ ਮੇਰੇ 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 ਏਜੰਡੇ ਤੇ ਹੈਗਾ ਹੋ ਔਰ ਅਸੀਂ ਤੁਹਾਨੂੰ ਬਿਲਕੁਲ ਜਿਹੜੇ ਵੈਨੇਜਮੈਂਟ ਲਿਕਵਿਡ ਵੇਸਟ ਮੈਨੇਜਮੈਂਟ ਔਰ ਬਿਲਕੁਲ ਜਿਹੜੀ ਹੈ ਏ ਕਲਾਸ ਸਿਵਿਕ ਕਮਿਊਨਿਟੀਜ਼ ਹੈ ਰੈਡੀ ਡਰਿੰਕਿੰਗ ਵਾਟਰ ਅਸੀਂ ਸੀਸੀਟੀਵੀਜ਼ ਆ ਔਰ ਪਾਣੀ ਦੀ ਵੀ ਵੱਡੀ ਮੰਗ ਹੈ ਪਾਣੀ ਦੀ ਬਹੁਤ ਵੱਡੀ ਮੰਗ ਹੈ ਜੀ ਉਹ ਉਹ ਵੀ ਅਸੀਂ ਉਹ ਵੀ ਉਹ ਵੀ ਮੇਰੇ ਕਾਬਲ ਦੇਖੋ ਇਹ ਇਹ ਸਾਰਿਆਂ ਨੂੰ ਬੇਨਤੀ ਹੈ ਜਾਏ ਉਹਨਾਂ ਕੋਈ ਵੀ ਜਵਾਬ ਹੈ ਉਹ ਤੁਸੀਂ ਨਾ ਪੱਤਰਕਾਰ ਦੇ ਸਕਦੇ ਹੋ ਤੁਹਾਡੇ ਕੋਲੇ ਸਾਰੀ ਇਨਫੋਰਮੇਸ਼ਨ ਮੇਰੇ ਤੋਂ ਵੱਧ ਹੁੰਦੀ ਆ لیکن ਜਿੱਥੋਂ ਤੱਕ ਜੇ ਮੈਂ ਐਫਰਟ ਦੀ ਗੱਲ ਕਰਾਂ ਮੇਰਾ ਐਫਰਟ ਉਹ ਤਿੰਨਾਂ ਤੋਂ ਵੱਧ ਆ ਮੈਂ ਤਾਂ ਕਮਬਾਈਨ ਕਰ ਲਾ ਉਹਨਾਂ ਦੀਆਂ ਮੀਟਿੰਗ ਤਿੰਨਾਂ ਦੀਆਂ ਕਮਬਾਈਨ ਕਰਕੇ ਮੀਟਿੰਗ ਵਿੱਚੋਂ ਘਟਾ ਤੇ ਮੈਨੂੰ ਲੱਗਦਾ ਫਿਰ ਰਿਜ਼ਲਟ ਵੀ ਹੋ ਜਾਣਾ ਔਰ ਮੈਂ ਸਭ ਤੋਂ ਪਹਿਲਾਂ ਸ਼ੁਰੂ ਕੀਤੀ ਹੈ ਔਰ ਸਭ ਤੋਂ ਜ਼ਿਆਦਾ ਮੈਂ ਹੋਣ ਵੀ ਮੀਟਿੰਗਸ ਕਰ ਰਿਹਾ ਔਰ ਜਿਹੜਾ ਪੋਜ਼ਿਟਿਵ ਰਿਸਪੌਂਸ ਮਿਲਿਆ ਜਿਵੇਂ ਪਨੀਰ ਕੌਰ ਜੀ ਨੂੰ ਤਾਂ ਪੰਡਾ ਚ ਕੋ ਵੜਨ ਨਹੀਂ ਦੇ ਰਿਹਾ ਜੀ ਕਾਂਦੀ ਜੀ ਸੁੱਖ ਨਾਲ ਵੈਸੀ ਨਹੀਂ ਜਾਂਦੇ ਐਨ ਕੇ ਸ਼ਰਮਾ ਨੂੰ ਤੁਸੀਂ ਬਰੂਰ ਟੱਪ ਜਾਓ ਕੋਈ ਨਹੀਂ ਜਾਣਦਾ ਮੈਂ ਜਿੰਨੇ ਪੰਡਾ ਚ ਗਿਆਨ ਸਿਵਾਣੇ ਦੇ ਸਤਰਾਣੇ ਦੇ ਨਾਪ ਜਿਹਨੂੰ ਕੋ ਜਾਣਦ ਨੇ ਉਹਨੂੰ ਵੋਟ ਕਾਹਨ ਪਾ ਦਊਗਾ ਜੀ ਕਿੱਥੋਂ ਪਾ ਦਊਗਾ ਪ੍ਰਨੀਤ ਕੌਰ ਜੀ ਦੇ 7% ਬੂਥ ਨਹੀਂ ਲੱਗਣੇ ਜੀ